ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਮੈਨੂੰ ਨਾ ਮੇਰੇ ਡੈਡੀ ਜਿਹੜੇ ਉਹਨਾਂ ਨੂੰ ਸ਼ੂਗਰ ਸੀ, ਉਹਨਾਂ ਨੇ ਮੈਨੂੰ ਇੱਕ ਜਿਹੜਾ ਆ ਨੁਕਤਾ ਜਿਹੜਾ ਉਹ ਮੈਨੂੰ ਦੱਸਿਆ ਹੈਗਾ ਆ ਵੀ ਕਿਸ ਤਰ੍ਹਾਂ ਆਪਾਂ ਸ਼ੂਗਰ ਨੂੰ ਜਿਹੜਾ ਘਰ ਹੀ ਆਪਾਂ ਠੀਕ ਕਰ ਸਕਦੇ ਹਾਂ ਜਾਂ ਘੱਟ ਕਰ ਸਕਦੇ, ਠੀਕ ਤਾਂ ਨਹੀਂ ਕਹਿ ਸਕਦੇ ਪਰ ਘੱਟ ਕਰ ਸਕਦੇ ਹਾਂ। ਅਤੇ ਪਹਿਲਾਂ ਜੀ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਮੈਂ ਜਿਹੜੀ ਘਰ ਦੇ ਕੰਮਾਂ ਤੋਂ ਇਲਾਵਾ ਜਿਹੜੀ ਮੈਂ ਸ਼ੁਰੂਆਤ ਆ ਹੋਰ ਬਾਕੀ, ਉਹ ਮੈਂ ਦੇਖੋ ਜੀ ਹੁਣ ਆਹ ਕੱਟ ਕੇ ਹਟੀ ਹਾਂ। ਜਿੱਦਾਂ ਆਪਾਂ ਬਣਾਉਣਾ ਜੀ ਲਹਿੰਗਾ ਅਤੇ ਚੋਲੀ, ਇਹ ਮੈਂ ਚੋਲੀ ਜਿਹੜੀ ਆ ਕੱਟ ਲਈ ਆ ਅਤੇ ਇਹ ਲੈਸਾਂ ਜਿਹੜੀਆਂ ਮੈਂ ਉੱਤੇ ਲਾਉਣੀਆਂ ਆ। ਤਾਂ ਮੈਂ ਇਹ ਕਰਦੀ ਕਰਦੀ ਮੈਂ ਕਹਿੰਦੀ ਹੁੰਦੀ ਨਾਲੇ ਚੱਲ ਆਪਾਂ ਇੱਕ video ਵੀ ਬਣਾ ਲੈਂਦੇ। ਇਹ ਸਾਰੀਆਂ ਲੈਸਾਂ ਵੀ ਮੈਂ ਉੱਤੇ ਲਾਉਣੀਆਂ ਹੈਗੀਆਂ ਅਤੇ ਇਹ ਮੈਂ ਨਾਲ ਕੱਪੜਾ ਜਿਹਦਾ ਆਪਾਂ ਮਤਲਬ ਘੱਗਰਾ ਬਣਾਉਣਾ ਆ, ਅਤੇ ਗੋਲਡਨ ਕਲਰ ਆ, ਵੈਸੇ ਇਹਦੇ 'ਚ ਮੈਨੂੰ ਲੱਗਦਾ ਥੋੜ੍ਹਾ ਵਾਈਟ ਵਾਈਟ ਜਿਹਾ ਨਜ਼ਰ ਆਉਂਦਾ, ਗੋਲਡਨ ਕਲਰ ਆ ਅਤੇ ਇਹ ਵੀ ਬਹੁਤ ਸੋਹਣਾ ਇਹ 'ਤੇ ਵੀ ਬਣਿਆ ਹੋਇਆ ਆ। ਅਤੇ ਇਹ ਸਾਰੀਆਂ ਜਿਹੜੀਆਂ ਆਹ ਬਣਾਉਣੀ ਆਪਾਂ ਚੋਲੀ ਅਤੇ ਇਹਦੇ ਆਹ ਉੱਤੇ ਲਾਉਣੀ ਹੈਗੀ ਚੋਲੀ 'ਤੇ, ਅਤੇ ਆਹ ਆਪਾਂ ਉਹ ਘੱਗਰੇ ਜਿਹੇ 'ਤੇ ਲਾਉਣਾ ਹੈਗਾ ਸਾਰਾ ਕੁਛ, ਉਹਨੂੰ ਵੀ ਆਪਾਂ ਲਾਈਨਿੰਗ ਲਾਉਣੀ ਆ। ਹਾਂਜੀ, ਹੁਣ ਉਹ ਦੱਸਦੇ ਆ ਜੋ ਮੇਰੇ ਡੈਡੀ ਨੇ ਮੈਨੂੰ ਦੱਸਿਆ ਕਿ ਸ਼ੂਗਰ ਤੋਂ ਆਪਾਂ ਕਿਸ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਸ਼ੂਗਰ ਨੂੰ ਜਿਹੜਾ ਘੱਟ ਕਰ ਸਕਦੇ ਹਾਂ। ਅਤੇ ਇੱਕ ਸ਼ੂਗਰ ਦਾ ਅਤੇ ਇੱਕ ਜੇ ਕਿਸੇ ਦੇ ਖਾਜ ਖੁਜਲੀ ਹੋਈ ਆ, ਇੱਕ ਤਾਂ ਨੋਰਮਲ ਖਾਜ ਹੁੰਦੀ ਆ, ਜਿੱਦਾਂ ਖੁਜਲੀ ਹੁੰਦੀ ਵੀ ਆਪਣੇ ਨੋਰਮਲ ਆਉਂਦੀ ਆ, ਉਹਦਾ ਤਾਂ ਕਹਿੰਦੇ ਕੋਈ ਐਡਾ ਨਹੀਂ ਹੁੰਦਾ ਹੈਗਾ। ਅਤੇ ਉਹ ਆਪਾਂ ਇਹ ਕਹਿ ਸਕਦੇ ਹਾਂ ਵੀ ਜਾਂ ਆਪਾਂ ਨਹਾਤੇ ਨਹੀਂ ਹੈਗੇ ਜਾਂ ਆਪਣੇ ਕੱਪੜੇ ਗੰਦੇ ਆ ਤਾਂ ਫਿਰ ਆਪਣੇ ਖੁਜਲੀ ਜਿਹੀ ਜਿਹੜੀ ਆ ਉਹ ਹੋਣ ਲੱਗ ਜਾਂਦੀ ਆ, ਹੈ ਨਾ, ਖਾਰਸ਼ ਹੋਣ ਲੱਗ ਪੈਂਦੀ ਪਿੰਡੇ 'ਤੇ। ਅਤੇ ਜਾਂ ਜ਼ਿਆਦਾ ਆਪਾਂ ਗਰਮ ਕੱਪੜੇ ਪਾਉਂਦੇ ਹਾਂ, ਕਈਆਂ ਨੂੰ ਉਹਦੇ ਨਾਲ ਵੀ ਐਲਰਜੀ ਹੁੰਦੀ ਆ ਅਤੇ ਫਿਰ ਪਿੰਡੇ 'ਤੇ ਖਾਰਸ਼ ਜਿਹੀ ਆਉਣ ਲੱਗ ਪੈਂਦੀ ਆ। ਪਹਿਲਾਂ ਜੀ ਆਪਾਂ ਸ਼ੂਗਰ ਦਾ ਦੱਸਦੇ ਹਾਂ ਜੀ, ਉਹ ਮੇਰੇ ਡੈਡੀ ਨੇ ਮੈਨੂੰ ਦੱਸਿਆ। ਸ਼ੂਗਰ ਵਾਸਤੇ ਆਪਾਂ ਕਹਿੰਦੇ ਆ, ਉਹਨਾਂ ਨੇ ਦੱਸਿਆ ਸਾਨੂੰ, ਮੇਰੇ ਕੋਲ ਵੀ ਰਹਿ ਕੇ ਗਏ ਤਾਂ ਉਹ ਇਹੀ ਚੀਜ਼ਾਂ ਕਰਦੇ ਸੀ। ਹੁਣ ਮੈਂ ਬਾਹਰ ਗਈ ਤਾਂ ਬਾਹਰੋਂ ਮੈਂ ਉਹ ਚੀਜ਼ ਲੈ ਕੇ ਆਈ ਹਾਂ ਤੋੜ ਕੇ ਪਲਾਟ ਵਿੱਚੋਂ। ਇਹ ਜੀ ਹੈਗਾ ਅੱਕ। ਅੱਕ ਦਾ ਬਹੁਤ ਜਿਹੜੇ ਸਾਡੇ ਉਮਰ ਦੇ ਆ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਅੱਕ ਕੀ ਹੁੰਦਾ ਆ। ਅਤੇ ਉਹ ਹੈ ਨਾ ਇਹ ਅੱਕ ਦੇ ਪੱਤੇ ਤੋੜ ਕੇ ਆਪਣੀ ਜੁੱਤੀ ਦੇ ਵਿੱਚ ਰੱਖ ਲੈਂਦੇ ਆ ਅਤੇ ਉਹ ਕਹਿੰਦੇ ਇਹਦੇ ਨਾਲ ਜਿਹੜੀ ਆ ਸ਼ੂਗਰ ਜਿਹੜੀ ਆ ਘੱਟਦੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਅੱਕ ਕਹਿ ਨਹੀਂ ਦਿੰਦੇ ਵੀ ਇੱਕ ਜ਼ਹਿਰ ਵਾਂਗੂ ਕੰਮ ਕਰਦਾ ਆ। ਅਤੇ ਇਹ ਉਹ ਖਾ ਮਤਲਬ ਜਿਹੜਾ ਪੱਤਾ ਆ ਉਹਨੂੰ ਜੁੱਤੀ ਦੇ ਵਿੱਚ ਰੱਖ ਲੈਂਦੇ। ਹੁਣ ਸਰਦੀਆਂ ਆ ਗਈਆਂ ਆ ਅਤੇ ਜਿੱਦਾਂ ਵੀ ਪਹਿਲਾਂ ਕਹਿ ਗਰਮੀ 'ਚ ਕਹਿ ਦੇਣਾ ਚੱਪਲਾਂ ਪਾਉਂਦੇ, ਹੁਣ ਸਰਦੀਆਂ ਆ ਗਈਆਂ ਆ। ਜੇ ਕਿਸੇ ਵੀ ਭੈਣ ਭਰਾ ਨੂੰ ਜੇ ਸ਼ੂਗਰ ਹੈਗੀ ਆ, ਤੁਸੀਂ ਵੀ ਇਸ ਤਰ੍ਹਾਂ ਇਹ ਪੱਤਾ ਤੋੜ ਕੇ ਆਪਣੀ ਜੁੱਤੀ ਦੇ ਵਿੱਚ ਰੱਖ ਲਿਆ ਕਰੋ। ਹੋਰ ਜੀ ਇੱਕ ਇੱਕ ਉਹ ਇਹ ਵੀ ਕਰਦੇ ਸੀ, ਮੈਂ ਖੁਦ ਉਹਨਾਂ ਨੂੰ ਖਾਂਦੇ ਦੇਖਿਆ। ਮੈਂ ਤੁਹਾਨੂੰ ਨਹੀਂ ਕਹੂੰਗੀ ਵੀ ਤੁਸੀਂ ਖਾਓ ਜਾਂ ਨਹੀਂ ਖਾਓ, ਉਹ ਤੁਹਾਡੀ ਮਰਜ਼ੀ ਆ। ਇੱਕ ਜਿਹੜੇ ਆਹ ਵਾਲੇ ਫੁੱਲ ਲੱਗੇ ਹੁੰਦੇ ਆ ਨਾ, ਇਹ ਵਾਲੇ ਬਿਲਕੁਲ ਅੱਕ ਦੇ ਉੱਪਰ, ਮੈਂ ਤੁਹਾਨੂੰ ਅੱਗੇ ਕਰਕੇ ਦਿਖਾ ਦਿੰਦੀ ਆ।
ਇਹ ਵਾਲੇ ਫੁੱਲ ਜਿਹੜੇ ਆ, ਤੇ ਆਪਾਂ ਨਾ ਇਹ ਉਹ ਇਹਨਾਂ ਦੇ ਵਿੱਚ ਜਿਹੜੀ ਉਹ ਫੁੱਲ ਖੋਲੋਗੇ, ਉਹਦੇ ਵਿੱਚ ਇੱਕ ਹੋਰ ਭੰਬੀਰੀ ਜਿਹੀ ਟਾਈਪ ਇੱਕ ਹੋਰ ਫੁੱਲ ਬਣਿਆ ਹੋਊਗਾ। ਉਹਨਾਂ ਨੇ ਨਾ ਜਾਣੀ ਹਫ਼ਤੇ ਵਿੱਚ ਮੇਰੇ ਕੋਲ ਦਸ ਕੁ ਦਿਨ ਰਹਿ ਕੇ ਗਏ ਸੀ, ਤੇ ਉਹਨਾਂ ਨੇ ਉਹ ਭੰਬੀਰੀਆਂ ਜਿਹੀਆਂ ਫੁੱਲ ਤੋੜ ਕੇ ਲਿਆਉਣੇ ਤੇ ਵਿੱਚ ਉਹ ਭੰਬੀਰੀਆਂ ਜਿਹੀਆਂ ਤੋੜ ਕੇ ਨਾ ਚਾਰ ਪੰਜ, ਜ਼ਿਆਦਾ ਨਹੀਂ, ਚਾਰ ਪੰਜ ਹੀ ਬਸ, ਤੇ ਉਹ ਉਹਨਾਂ ਨੇ ਮਤਲਬ ਧੋ ਕੇ ਉਹਨਾਂ ਨੂੰ ਖਾ ਲੈਣਾ। ਦੇਖ ਲਓ, ਉਹਨਾਂ ਨੂੰ ਮੈਨੂੰ ਡਰ ਲੱਗਦਾ ਸੀ ਵੀ ਹਾਏ ਕਿਤੇ ਇਹਨਾਂ ਨੂੰ ਕੁਛ ਹੋ ਨਾ ਜਾਵੇ, ਪਰ ਉਹ ਨਹੀਂ ਡਰਦੇ, ਉਹ ਕਹਿੰਦੇ ਨਹੀਂ, ਇਹਨਾਂ ਦੇ ਨਾਲ ਸ਼ੂਗਰ ਠੀਕ ਹੁੰਦੀ ਆ। ਜਿੰਨੇ ਦਿਨ ਉਹ ਮੇਰੇ ਕੋਲ ਰਹੇ, ਮੈਂ ਉਹਨਾਂ ਨੂੰ ਸ਼ੂਗਰ ਦੀ ਗੋਲੀ ਖਾਂਦੇ ਨਹੀਂ ਦੇਖਿਆ। ਤੇ ਮੈਂ ਇਹ ਕਹਿੰਦੀ ਆ ਵੀ ਜੇ ਕਿਸੇ ਵੀ ਭੈਣ ਭਰਾ ਨੂੰ ਹੈਗੀ ਆ ਜੀ, ਤੁਸੀਂ ਜੇ ਮਤਲਬ ਤੁਸੀਂ ਚਾਹੁੰਦੇ ਆ ਤਾਂ ਕਰ ਸਕਦੇ, ਜੇ ਨਹੀਂ ਚਾਹੁੰਦੇ ਜੀ ਉਹ ਤੁਹਾਡੀ ਮਰਜ਼ੀ ਆ। ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਇਹ ਪੱਕਾ ਇਲਾਜ ਆ, ਹਨਾ। ਤੇ ਜੇ ਤੁਹਾਡਾ ਦਿਲ ਕਰਦਾ ਤੁਸੀਂ ਖਾ ਕਰ ਸਕਦੇ ਆ। ਤੇ ਦੂਸਰਾ ਹੈਗਾ ਜੀ, ਜਿਹੜੀ ਆਪਣੇ ਇੱਕ ਖੁਜਲੀ ਹੁੰਦੀ ਆ ਨਾ, ਜਿਹੜੇ ਇੱਕ ਆਪਾਂ ਕਹਿ ਸਕਦੇ ਆ ਜਿਸ ਤਰ੍ਹਾਂ ਪਹਿਲਾਂ ਉਹ ਸ਼ੁਰੂਆਤ ਇਹਨਾਂ ਚੀਜ਼ਾਂ ਤੋਂ ਹੁੰਦੀ ਆ, ਇੱਥੋਂ ਆ ਨਾ, ਜਿੱਦਾਂ ਖਾਜ ਖੁਜਲੀ ਹੋ ਗਈ, ਕਿਤੇ ਵੀ ਇਹਨਾਂ ਚੀਜ਼ਾਂ ਤੋਂ ਹੋ ਜਾਂਦੀ ਆ, ਜਾਂ ਆਪਣੇ ਜਿਹੜੇ ਲੱਤਾਂ ਦੇ ਮਤਲਬ ਜੋੜ ਆ ਆਪਣੇ, ਹੈ ਨਾ, ਮਤਲਬ ਉਹਨਾਂ ਦੇ ਵਿੱਚ ਇਹ ਹੁੰਦੀ ਆ, ਹੈ ਨਾ, ਉਹ ਦਾਣੇ ਦਾਣੇ ਜਿਹੇ ਬਣ ਜਾਂਦੇ ਆ, ਜਿਹੜੀ ਉਹ ਖੁਜਲੀ ਜਿਸ ਚੀਜ਼ ਦੀ ਮੈਂ ਗੱਲ ਕਰਦੀ ਆ। ਇਹ ਜੀ ਬਿਲਕੁਲ ਵਧੀਆ ਤੇ ਐਨ ਪੱਕਾ ਇਲਾਜ ਆ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਆ। ਤੁਸੀਂ ਇੱਕ ਕਰਨਾ, ਨਾਰੀਅਲ ਦਾ ਤੇਲ ਲੈਣਾ ਆ, ਕੋਈ ਵੀ ਤੁਸੀਂ ਨਾਰੀਅਲ ਦਾ ਤੇਲ ਜਿਹੜਾ ਵੀ ਹੈਗਾ ਤੁਸੀਂ ਉਹ ਲੈ ਸਕਦੇ ਆ। ਇਹਦੇ ਵਿੱਚ ਜਿੱਦਾਂ ਚਾਰ ਪੰਜ ਬੂੰਦਾਂ ਆਪਾਂ ਨਾਰੀਅਲ ਦੇ ਤੇਲ ਲੈ ਲਈਆਂ, ਤਾਂ ਉਨਾ ਕੁ ਆਪਾਂ ਉਹਦੇ ਵਿੱਚ ਨਿੰਬੂ ਨਿਚੋੜ ਲੈਣਾ ਆ। ਚਾਰ ਪੰਜ ਡਰੋਪਸ ਜੇ ਤੇਲ ਦੇ, ਚਾਰ ਪੰਜ ਡਰੋਪਸ ਹੀ ਆਪਾਂ ਨਿੰਬੂ ਦੇ ਪਾ ਲੈਣੇ ਆ। ਉਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਕਰਕੇ ਮੈਸ਼ ਕਰ ਲੈਣਾ ਆ, ਹੱਥ ਦੇ ਉੱਤੇ ਹੀ ਕਰ ਲੈਣਾ। ਇੱਕ ਜਿਹੜਾ ਆਪਾਂ ਹੱਥ ਦੇ ਉੱਤੇ ਇਹਨੂੰ ਮਤਲਬ ਮੈਸ਼ ਕਰਨਾ ਨਾ, ਇਹ ਵੀ ਇੱਕ ਇਹਦਾ ਇੱਕ ਦਵਾਈ ਦਾ ਹਿੱਸਾ ਹੀ ਬਣ ਜਾਂਦਾ ਆ। ਫਿਰ ਆਪਾਂ ਨੂੰ ਜਿੱਥੇ ਵੀ ਉਹ ਖੁਜਲੀ ਹੈਗੀ ਆ ਨਾ, ਦਾਣਿਆਂ ਵਾਲੀ ਖੁਜਲੀ ਜਿੱਥੇ ਵੀ ਹੋਈ ਆ, ਜਿਨ੍ਹਾਂ ਪੁਆਇੰਟਾਂ 'ਤੇ ਵੀ ਹੋਈ ਆ, ਤੁਸੀਂ ਉੱਥੇ ਉਹਨੂੰ ਲਾ ਲੈਣਾ ਆ। ਐਸੇ ਤਰ੍ਹਾਂ ਤੁਸੀਂ ਥੋੜ੍ਹੇ ਦਿਨ ਲਾਉਂਦੇ ਰਹੋਗੇ, ਜਿੱਦਾਂ ਰਾਤ ਨੂੰ ਲਾਇਆ, ਸਵੇਰੇ ਆਪਾਂ ਨਹਾ ਲਿਆ, ਫਿਰ ਅਗਲੇ ਦਿਨ ਫਿਰ ਲਾ ਲਿਆ, ਕਿਉਂਕਿ ਦੇਖੋ ਨਾਰੀਅਲ ਦੇ ਤੇਲ ਦਾ ਜਾਂ ਨਿੰਬੂ ਦਾ ਕੋਈ ਵਿਗਾੜ ਨਹੀਂ ਹੁੰਦਾ ਹੈਗਾ। ਤੇ ਤੁਸੀਂ ਇਸ ਤਰ੍ਹਾਂ ਜੀ ਉਹਨਾਂ ਨੂੰ ਲਾ ਸਕਦੇ ਆ ਤੇ ਬਹੁਤ ਹੀ ਤੁਹਾਨੂੰ ਰਾਹਤ ਮਿਲੂਗੀ, ਆਰਾਮ ਮਿਲੂਗਾ। ਇਹ ਜੀ ਪੱਕਾ ਇਲਾਜ ਆ। ਇਹ ਤਾਂ ਮੈਂ ਬਹੁਤਿਆਂ ਨੂੰ ਜਿਨ੍ਹਾਂ ਨੂੰ ਵੀ ਦੱਸਿਆ, ਉਹ ਕਹਿ ਦਿੰਦੇ ਤੇਰਾ ਭਾਈ ਸ਼ੁਕਰ ਆ ਵੀ ਤੂੰ ਸਾਨੂੰ ਇਹ ਚੀਜ਼ ਦੱਸੀ, ਸਾਨੂੰ ਇੰਨਾ ਸੱਚੀ ਆਰਾਮ ਆ ਗਿਆ, ਤਾਂ ਆਉਂਦਾ ਵੀ ਹੈਗਾ ਆ। ਤੇ ਬਾਕੀ ਜੀ ਆਹ ਜਿਹੜੀ ਡਰੈਸ ਮੈਂ ਹੁਣ ਤੁਹਾਨੂੰ ਦੱਸੀ ਆ, ਇਹ ਮੈਂ ਤੁਹਾਨੂੰ ਬਣਾ ਕੇ ਪੂਰੀ ਦਿਖਾਊਂਗੀ ਤੇ ਤੁਸੀਂ ਮੈਨੂੰ ਦੱਸਿਓ ਮੇਰੀ ਡਰੈਸ ਜਿਹੜੀ ਇਹ ਬਣਾਈ ਆ, ਮੈਂ ਕਿਸੇ ਬੱਚੇ ਦੀ ਆਈ ਹੋਈ ਬਣਾਉਣ ਵਾਸਤੇ ਤੇ ਮੈਂ ਬਣਾਉਣੀ ਆ, ਤੇ ਤੁਸੀਂ ਮੈਨੂੰ ਦੱਸਿਓ ਮੇਰੀ ਡਰੈਸ ਕਿੱਦਾਂ ਦੀ ਆ। ਬਾਕੀ ਇਹ ਜੋ ਮੈਂ ਤੁਹਾਨੂੰ ਦੱਸਿਆ ਹੈਗਾ ਆ ਇਹ ਚੀਜ਼ਾਂ ਦਾ, ਤੇ ਇਹ ਤੁਸੀਂ ਮੇਰਾ ਜਿਹੜਾ ਮੈਂ ਦੱਸਿਆ ਥੋੜ੍ਹਾ ਬਹੁਤਾ ਤੁਹਾਨੂੰ, ਤੇ ਇਹ ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ ਸਲਾਹ ਜਾਂ ਇਹ ਇਲਾਜ ਕਿੱਦਾਂ ਦਾ ਲੱਗਿਆ, ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਚਲੋ ਕੋਈ ਵਾਰੀ ਤੇ ਤੁਸੀਂ ਕਹਿਣਾ ਇਹ ਕੀ ਪਾਗਲ ਜਿਹੀ ਕਰਦੀ ਰਹਿੰਦੀ ਆ, ਪਰ ਨਹੀਂ ਜੀ, ਇਹ ਚੀਜ਼ਾਂ ਹੈਗੀਆਂ ਆ ਤਾਂ ਤੁਸੀਂ ਕਰਕੇ ਜ਼ਰੂਰ ਦੇਖੋ। ਬਾਕੀ ਆਹ ਅੱਕ ਵਾਲਾ ਕਰਨਾ ਨਹੀਂ ਕਰਨਾ ਉਹ ਤੁਹਾਡੀ ਮਰਜ਼ੀ ਆ, ਮੈਂ ਤੁਹਾਨੂੰ ਕੋਈ ਮਜਬੂਰ ਨਹੀਂ ਕਰਦੀ, ਤੁਸੀਂ ਕਰਨਾ ਜਾਂ ਨਹੀਂ ਕਰਨਾ ਤੁਹਾਡੀ ਮਰਜ਼ੀ ਹੈ ਜੀ। ਪਰ ਇਹ ਨਾਰੀਅਲ ਦਾ ਤੇਲ ਤੇ ਨਿੰਬੂ ਇਹਦੇ ਨਾਲ ਖੁਜਲੀ ਸੌ ਪਰਸੈਂਟ ਸਹੀ ਹੁੰਦੀ ਆ ਤੇ ਤੁਸੀਂ ਇਹ ਕਰ ਸਕਦੇ ਆ ਜ਼ਰੂਰ ਕਰਕੇ। ਜੇ ਕਿਸੇ ਦੇ ਹੈਗੀ ਆ ਤਾਂ ਜ਼ਰੂਰ ਕਰਕੇ ਦੱਸੋ, ਨਹੀਂ ਤੇ ਇਹਨਾਂ ਚੀਜ਼ਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਗਲੇ ਦਵਾਈਆਂ ਤੋਂ ਬਚ ਸਕਣ। ਬਾਕੀ ਤੁਸੀਂ ਡਾਕਟਰ ਕੋਲ ਜਾਣਾ ਜਾਂ ਨਹੀਂ ਜਾਣਾ, ਉਹ ਤੁਹਾਡੀ ਮਰਜ਼ੀ ਆ ਜੀ। ਉਹਨਾਂ ਨੇ ਵੀ ਲੱਖਾਂ ਰੁਪਈਆ ਲਾਇਆ ਹੋਇਆ ਆਪਣੀਆਂ ਡਿਗਰੀਆਂ ਵਾਸਤੇ, ਤੁਹਾਨੂੰ ਉਹਨਾਂ ਦੇ ਕੋਲ ਸਲਾਹ ਲੈ ਲੈਣੀ ਚਾਹੀਦੀ ਆ। ਹੋਰ ਆਪਾਂ ਉਹਨਾਂ ਦਾ ਕਾਰੋਬਾਰ ਥੋੜ੍ਹੀ ਬੰਦ ਕਿਤੇ ਕਰਨਾ ਆ। ਤੇ ਤੁਸੀਂ ਮੈਨੂੰ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਾਕੀ ਤੁਸੀਂ ਮੇਰੀ video ਨੂੰ ਇੰਨਾ ਪਿਆਰ ਦਿੱਤਾ, ਮੇਰਾ ਕਿਹੜੀ ਇੱਕ ਸਾਗ ਵਾਲੀ video ਪਾਈ ਸੀਗੀ, ਉਹਨਾਂ ਨੂੰ ਵੀ ਇੱਕ ਘਿਓ ਵਾਲੀ video ਪਾਈ, ਉਹਨਾਂ ਨੂੰ ਵੀ ਬਹੁਤ ਪਿਆਰ ਦਿੱਤਾ। ਤੇ ਇੱਕ ਮੈਂ ਸ਼ੱਕਰਕੰਦੀ ਵਾਲੀ video ਮੈਂ ਪਹਿਲਾਂ ਵੀ ਪਾਈ ਸੀ ਤੇ ਇੱਕ ਮੈਂ ਹੋਰ ਪਾਉਣੀ ਆ, ਤੇ ਤੁਸੀਂ ਉਹਨੂੰ ਵੀ ਤੁਸੀਂ ਦੇਖਿਓ। ਉਹ ਮੈਂ ਲੂਣ ਦੇ ਵਿੱਚ ਬਣਾਈ ਸੀ, ਤੁਸੀਂ ਮੇਰੇ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ। ਬਿਨਾਂ ਪਾਣੀ ਤੋਂ ਮੈਂ ਉਹ ਸ਼ੱਕਰਕੰਦੀ ਬਣਾਈ ਆ, ਬਹੁਤ ਵਧੀਆ ਬਣਦੀ ਆ। ਜਿਸ ਤਰ੍ਹਾਂ ਰੇਹੜੀ ਤੇ ਆਪਾਂ ਜਾ ਕੇ ਖਾਂਦੇ ਆ ਨਾ, ਇਸ ਤਰ੍ਹਾਂ ਦੀ ਉਹ ਸ਼ੱਕਰਕੰਦੀ ਬਣਦੀ ਆ। ਤੁਸੀਂ ਉਹ ਮੇਰੇ ਚੈਨਲ ਤੇ ਜ਼ਰੂਰ ਦੇਖਿਓ ਵੀ ਬਿਨਾਂ ਪਾਣੀ ਤੋਂ ਆਪਾਂ ਸ਼ੱਕਰਕੰਦੀ ਬਣਾਈ ਹੈਗੀ ਆ ਕੁੱਕਰ ਦੇ ਵਿੱਚ, ਤੇ ਜ਼ਰੂਰ ਦੇਖਣਾ ਜੀ। ਤੇ ਬਾਕੀ ਆਪਾਂ ਉਹ ਜਿਹੜਾ ਘਿਓ ਵਾਲਾ ਘਾਟਾ ਤੁਸੀਂ ਕਿਹਾ ਹੈ ਵੀ ਜਿਹੜਾ ਆਟਾ ਘਿਓ ਪੀ ਗਿਆ, ਉਹਦਾ ਘਾਟਾ ਕੌਣ ਪੂਰਾ ਕਰੂਗਾ ਜੀ, ਉਹ ਵੀ ਆਪਾਂ ਜ਼ਰੂਰ ਦੱਸਾਂਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਮਿਲਾਂਗੇ ਆਪਾਂ ਇੱਕ ਨਵੀਂ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।